ਮੌਕਾ ਨਹੀਂ ਦਿੱਤਾ ਸੀ ਤੈਨੂੰ ਪੰਜਾਬ ਦੇ ਲੋਕਾਂ ਨੇ, ਇੱਕ ਸੰਵਿਧਾਨਕ ਪਾਵਰ ਦਿੱਤੀ ਸੀ। ਉਹ ਦਿਖਾ ਮੁੱਖ ਮੰਤਰੀ ਪੰਜਾਬ, ਪਿਛਲੇ 2.5 ਸਾਲਾਂ 'ਚ ਇੱਕ ਵੀ ਵਾਰ ਤੂੰ ਸੰਵਿਧਾਨਕ ਪਾਵਰ ਪੰਜਾਬ ਤੇ ਪੰਥ ਦੇ ਹੱਕ 'ਚ ਵਰਤੀ ਹੋਵੇ। ਸਾਡੇ ਨੌਜਵਾਨ, ਸਾਡੇ ਕਿਸਾਨ ਦਿੱਲੀ ਗਏ, ਅਗਲਿਆਂ ਨੇ ਫੜ ਕੇ ਸਾਹਮਣੇ ਗੋਲੀਆਂ ਮਾਰਤੀਆਂ। ਜਿੱਥੇ ਅਗਲਿਆਂ ਦੀ ਆਪਣੀ ਸਟੇਟ ਦੀ ਪਾਵਰ ਹੈ ਨਾ, ਤੁਸੀਂ ਅਗਲਿਆਂ ਦੇ ਬੰਦੇ ਦੇ ਨਹੁੰ ਮਾਰ ਕੇ ਵਿਖਾਓ ਕਿਸੇ ਦੇ, ਇੱਥੋਂ ਪਤਾ ਲੱਗ ਗਿਆ ਤੇਰੇ ਪਾਵਰ ਹੈ ਨਹੀਂ, ਤੇਰੇ ਕੋਲ ਗੱਲਾਂ ਹੀ ਆ। ਸਾਡੇ ਮੁੰਡਿਆਂ ਨੇ ਇੱਕ ਲਹਿਰ ਚਲਾਈ ਨਸ਼ਿਆਂ ਦੇ ਖਿਲਾਫ, ਮਾਵਾਂ ਨੂੰ ਚਾਅ ਚੜ੍ਹ ਗਿਆ ਕਿ ਹੁਣ ਸਾਡੇ ਜਵਾਨ ਨੌਜਵਾਨ ਬੱਚੇ ਬਚ ਜਾਣਗੇ, ਸਾਡਾ ਸਮਾਜ ਗੁਰਮਤਿ ਦੇ ਰਾਹ ਤੇ ਤੁਰੂਗਾ। ਤੇ ਫੜ ਕੇ ਸਾਡੇ ਨੌਜਵਾਨਾਂ ਨੂੰ ਅਗਲੇ ਲੈ ਗਏ। ਤੇਰੀ ਹਿੰਮਤ ਨਹੀਂ ਪਈ ਕਿ ਤੇਰੀ ਕਲਮ ਚੱਲ ਜੇ ਪੰਜਾਬ ਲਈ। ਦੇ ਦੇ ਸੁਨੇਹਾ ਆਪਦੇ ਵਾਲੇ ਮੁੰਡੇ ਰਾਹੀਂ ਮੁੱਖ ਮੰਤਰੀ ਨੂੰ ਕਿ ਫਰੀਦਕੋਟ ਦੀ ਧਰਤੀ ਤੋਂ ਪੰਜਾਬ 'ਚ ਪੰਜਾਬ ਦੇ ਰਾਜ ਦਾ ਆਗਾਜ਼ ਹੋ ਚੁੱਕਿਆ ਹੈ।
ਸਾਡੇ ਨਗਰ ਦਾ ਇਹ ਬਹੁਤ ਵੱਡਾ ਭਾਗ ਹੈ ਕਿ ਸ਼ਹੀਦ ਪਰਿਵਾਰਾਂ ਨੇ ਸਾਡੇ ਨਗਰ ਦੇ ਵਿੱਚ ਚਰਨ ਪਾਏ ਆ ਅਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪਿੰਡ ਦੇ ਲੋਕਾਂ ਦਾ, ਬੀਬੀਆਂ ਦਾ, ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਸਾਡੇ ਨਗਰ ਦੇ ਵਿੱਚ ਪਹੁੰਚਣ ਤੇ ਉਹਨਾਂ ਦਾ ਬਹੁਤ ਮਾਣ ਤਾਣ ਕੀਤਾ, ਤਿਲ ਫੁੱਲ ਭੇਟ ਕੀਤੀ ਹੈ, ਲੱਡੂਆਂ ਦੇ ਨਾਲ ਤੋਲਿਆ ਗਿਆ ਹੈ ਤੇ ਵਿਸ਼ਵਾਸ ਦਿਵਾਇਆ ਗਿਆ ਹੈ ਸਾਡੇ ਨਗਰ ਵੱਲੋਂ ਬੀਬੀ ਜੀ ਨੂੰ ਕਿ ਅਸੀਂ ਸੁਖਾਨੰਦ ਤੋਂ ਤੁਹਾਨੂੰ ਨੰਬਰ 1 ਤੇ ਲੈ ਕੇ ਆਵਾਂਗੇ। ਬੋਲੇ ਸੋ ਨਿਹਾਲ।
ਬੀਬੀ ਜੀ, ਕੀ ਨਾਮ ਕੀ ਤੁਹਾਡਾ? ਗੁਰਮੀਤ ਕੌਰ ਜੀ, ਅੱਜ ਸਰਬਜੀਤ ਸਿੰਘ ਦੇ ਪਤਨੀ ਆਏ ਆ ਬੀਬੀ ਸੰਦੀਪ ਕੌਰ, ਤੁਹਾਡੇ ਕੀ ਮਹਿਸੂਸ ਕਰਦੇ ਹੋ?
ਬਸ ਕੁਛ ਹੀ ਨਾ, ਇੰਨਾ ਹੀ ਚਾਅ, ਜਿੰਨਾ ਜ਼ਿਆਦਾ ਤੁਸੀਂ ਕਹਿ ਦੋ ਵੀ ਉਹ ਮਹਾਰਾਜ ਕਰਕੇ ਉਹਨਾਂ ਨੂੰ ਬਣਾ ਦੇਣ, ਬਣਾ ਦੇਣ, ਬਣਾ ਦੇਣ ਬਸ।
ਠੀਕ ਹੈ ਜੀ, ਤੁਹਾਡਾ ਕੀ ਨਾਮ ਹੈ ਜੀ? ਹਾਂਜੀ, ਕੀ ਕਹਿਣਾ ਚਾਹੋਗੇ?
ਅਸੀਂ ਜੀ ਆਪਦੇ ਪੰਥ ਨੂੰ ਵੋਟ ਪਾਉਣੀ ਚਾਹਾਂਗੇ, ਆਪਦੇ ਪੰਥ ਨੂੰ ਉੱਚਾ ਬਚਾਵਾਂਗੇ।
ਠੀਕ ਹੈ ਬੀਬੀ ਜੀ, ਤੁਸੀਂ ਬੋਲੋ ਕੁਛ।
ਹਾਂਜੀ, ਬਹੁਤ ਖੁਸ਼ੀ ਹੋਈ ਹੈ ਜੀ ਉਹਨਾਂ ਦੇ ਆਉਣ ਦੀ। ਹਾਂਜੀ, ਬਹੁਤ ਵੋਟ ਪਾਵਾਂਗੇ ਜ਼ਰੂਰ। ਇੱਜ਼ਤ, ਹਾਂਜੀ, ਹਾਂ, ਹਾਂਜੀ, ਜਿੱਤ ਕੇ ਹੀ ਜਾਣਗੇ, ਸਹੀ ਗੱਲ।
ਬਹੁਤ ਬਹੁਤ ਧੰਨਵਾਦ। ਬੀਬੀ, ਇੱਕ ਮਿੰਟ, ਉਹਨਾਂ ਪਾ ਲੈਣ ਦਿਓ ਸਿਰਫ ਆਪਾਂ।
ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਬਹੁਤ ਖੁਸ਼ ਹਾਂ ਕਿ ਅੱਜ ਭਾਈ ਸਰਬਜੀਤ ਸਿੰਘ ਜੀ ਦੇ ਪ੍ਰਤੀ ਜਿਹੜੇ ਲੋਕ ਜਾਗਰੂਕ ਹੋਏ ਆ, ਖਾਲਸਾ ਪੰਥ ਨਾਲ ਜੁੜੇ ਆ। ਸੋ ਅਸੀਂ ਪੂਰੀ ਸਪੋਰਟ ਕਰ ਰਹੇ ਹਾਂ, ਸਾਰਾ ਨਗਰ ਠੱਠੀ ਭਾਈ। ਸੋ ਵੱਧ ਤੋਂ ਵੱਧ ਅਸੀਂ ਉਹਨਾਂ ਦੀ ਸਪੋਰਟ ਕਰਾਂਗੇ, ਵੱਧ ਤੋਂ ਵੱਧ ਵੋਟਾਂ ਪਵਾਵਾਂਗੇ। ਸੋ ਸਤਿਗੁਰੂ ਜੀ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਬੋਲੇ ਸੋ ਨਿਹਾਲ। ਦੇਗ ਤੇਗ, ਦੇਗ ਤੇਗ, ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ। ਬੋਲੇ ਸੋ ਨਿਹਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬਹੁਤ ਲੋਕਾਂ ਨੇ ਲੁੱਟਿਆ ਤੇ ਖਾਧਾ ਵਾ ਤੇ ਅਸੀਂ ਹੁਣ ਫੁੱਲ ਸਪੋਰਟ ਸਾਡੀ ਸਰਬਜੀਤ ਨੂੰ ਆ। ਸਾਡਾ ਪੰਥ ਖਾਲਸਾ ਅੱਜ ਉਜਾਗਰ ਹੋਇਆ। ਸਾਰੀ ਸੰਗਤ ਫੁੱਲ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ।
ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ।
ਇੰਨਾ ਪਿਆਰ ਹੋਇਆ ਤੁਹਾਡਾ, ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ, ਕਿਉਂਕਿ ਅੱਜ ਮੈਂ ਤਾਂ ਉਨੀ ਕੁ ਗੱਲ ਕਰਾਂ। ਅੱਜ ਵੋਟ ਅਸੀਂ ਕਿਹਨੂੰ ਪਾਉਣੀ ਆ? ਵੋਟ ਪਾਉਣੀ ਆ ਸ਼ਹੀਦ ਭਾਈ ਸਰਦਾਰ ਬੇਅੰਤ ਸਿੰਘ ਜੀ ਦੇ ਬੇਟੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ।
ਕੋਈ ਨਾ ਕੋਈ।
ਉਹ ਕਿਉਂ ਪਾਉਣੀ ਆ? ਸੰਨ 83 ਚ ਮੇਰੀ ਉਮਰ 13 ਸਾਲ ਦੀ ਸੀ। ਮੈਂ ਬੰਬੀਹਾ ਭਾਈ ਸਕੂਲ ਪੜ੍ਹਦਾ ਸੀ। ਜਦੋਂ ਜੂਨ 84 ਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਢਾਹਿਆ ਗਿਆ, ਤਾਂ ਪਹਿਲਾ ਪਿੰਡ ਸੁਖਾਨੰਦ, ਵਾਂਦਰ, ਬੰਬੀਹਾ ਜਿੱਥੋਂ ਜਥੇ ਪਹੁੰਚੇ ਤੁਹਾਡੇ ਨਗਰਾਂ ਚੋਂ। ਬਹੁਤ ਵੱਡਾ ਜਥਾ ਤੁਹਾਡਾ ਸੁਖਾਨੰਦ ਤੋਂ, ਵਾਂਦਰ ਪਿੰਡ ਤੋਂ ਜਦੋਂ ਬੰਬੀਹਾ ਪਹੁੰਚਿਆ, ਤੇ ਮੈਂ 13 ਸਾਲ ਦੀ ਉਮਰ ਦੇ ਵਿੱਚ ਤੁਹਾਡੇ ਜਥਿਆਂ ਤੋਂ ਪ੍ਰਭਾਵਿਤ ਹੋ ਕੇ ਆਪਣਾ ਇਸੇ ਸਕੂਲ ਦੇ ਵਿੱਚ, ਹਾਈ ਸਕੂਲ 'ਚ ਬਸਤਾ ਰੱਖ ਕੇ ਤੁਹਾਡੇ ਨਾਲ ਗਿਆ ਸੀ। ਔਰ ਮੈਂ 15 ਦਿਨ ਦੇ ਬਾਅਦ ਵਾਪਸ ਆਇਆ ਸੀ। ਮੇਰੇ ਘਰਦਿਆਂ ਨੂੰ ਪਤਾ ਨਹੀਂ ਸੀ ਕਿ ਬੱਚਾ ਕਿੱਥੇ ਆ। ਇਸ ਕਰਕੇ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ। ਜਿਵੇਂ ਤੁਸੀਂ ਸੰਨ 84 ਚ ਰੋਸ ਵਜੋਂ ਅਕਾਲ ਤਖਤ ਢਾਹੇ ਤੇ ਸਾਡੇ ਸ਼ਹੀਦਾਂ ਦੇ ਡੁੱਲ੍ਹੇ ਖੂਨ ਵਾਸਤੇ ਉਸ ਅਕਾਲ ਤਖਤ ਸਾਹਿਬ ਦੇ ਦਰਸ਼ਨਾਂ ਨੂੰ ਗਏ ਸੀ, ਉਸ ਜ਼ਬਰ ਦੇ ਖਿਲਾਫ ਖੜੇ ਹੋਏ ਸੀ। ਅੱਜ ਭਰਾਵੋ, ਉਸ ਜ਼ਬਰ ਦਾ ਬਦਲਾ ਭਾਈ ਬੇਅੰਤ ਸਿੰਘ ਤੇ ਸਤਵੰਤ ਸਿੰਘ, ਕੇਹਰ ਸਿੰਘ ਹੋਣਾਂ ਨੇ ਲਿਆ ਸੀ, ਜਿਨ੍ਹਾਂ ਤਿੰਨਾਂ ਪਰਿਵਾਰਾਂ ਦੇ ਮੈਂਬਰ ਅੱਜ ਤੁਹਾਡੇ ਵਿਚਕਾਰ ਨੇ। ਸ਼ਹੀਦ ਭਾਈ ਕੇਹਰ ਸਿੰਘ ਦਾ ਪੁੱਤਰ ਭਾਈ ਸਤਵੰਤ ਸਿੰਘ ਤੇ ਭਾਈ ਸਤਵੰਤ ਸਿੰਘ ਦਾ ਭਤੀਜਾ ਭਾਈ ਸੁਖਵਿੰਦਰ ਸਿੰਘ ਅਗਵਾਨ ਔਰ ਭਾਈ ਸਰਬਜੀਤ ਸਿੰਘ, ਬੇਅੰਤ ਸਿੰਘ ਜੀ ਦਾ ਬੇਟਾ, ਜੋ ਇਲੈਕਸ਼ਨ ਲੜ ਰਿਹਾ ਤੁਹਾਡੇ ਲੋਕ ਸਭਾ ਦਾ, ਤੇ ਉਹਨਾਂ ਦੀ ਪਤਨੀ, ਧਰਮ ਪਤਨੀ ਬੀਬੀ ਸੰਦੀਪ ਕੌਰ ਤੁਹਾਡੇ ਨਗਰ ਦੇ ਵਿੱਚ ਆਏ ਨੇ। ਔਰ ਭਰਾਵੋ, 40 ਸਾਲ ਹੋ ਗਏ ਅਕਾਲ ਤਖਤ ਢਾਏ ਨੂੰ ਤੇ ਬਦਲੇ ਲਿਆਂ ਨੂੰ। ਉਸ ਬਦਲੇ ਦੇ ਵਿੱਚ ਆਪਾਂ ਇੱਕ ਵਾਰੀ ਵੋਟ ਪਾਉਣੀ ਆ ਜੀ ਸਦਕੇ, ਜਿਹਨੂੰ ਮਰਜ਼ੀ ਪਾਰਟੀਆਂ ਨੂੰ ਵੋਟ ਪਾਈ ਜਾਏ ਜੇ ਤੇ ਪਹਿਲਾਂ ਪਾਉਂਦੇ ਰਹੇ ਹੋ, ਪਰ ਅੱਜ ਤੁਹਾਡੇ ਨਗਰ ਨੂੰ ਇਹ ਹੱਥ ਜੋੜ ਕੇ ਬੇਨਤੀ ਆ, ਨਾ ਤਾਂ ਕਿਸੇ ਐਮਐਲਏ ਦਾ ਪ੍ਰਭਾਵ ਮੰਨਿਆ ਜੇ, ਨਾ ਕਿਸੇ ਮੰਤਰੀ ਦਾ ਪ੍ਰਭਾਵ ਮੰਨਿਆ ਜੇ, ਨਾ ਕਿਸੇ ਸਰਕਾਰ ਦਾ, ਨਾ ਕਿਸੇ ਡੰਡੇਦਾਰ ਦਾ। ਇਸ ਕਰਕੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਤੁਹਾਡੀ ਇੱਕ ਇੱਕ ਵੋਟ ਪੰਥ ਨੂੰ ਪੈਣੀ ਹੈ, ਉਸ ਅਕਾਲ ਤਖਤ ਨੂੰ ਪੈਣੀ ਹੈ ਔਰ ਸਾਡੇ ਵਾਸਤੇ ਸਾਡੀ ਡਿੱਗੀ ਪੱਗ ਕੌਮ ਦੀ ਸਾਡੇ ਸਿਰ ਤੇ ਰੱਖਣ ਵਾਲੇ ਸਰਦਾਰ ਮੋਹਰ ਸਾਡੇ ਸ਼ਹੀਦਾਂ ਨੂੰ ਪੈਣੀ ਹੈ। ਔਰ ਭਰਾਵੋ, ਅਕਾਲ ਤਖਤ ਸਾਹਿਬ ਤੇ ਭੁੱਲ ਨਾ ਜਾਇਓ ਉਸ ਜੂਨ 84 ਨੂੰ। ਤੁਹਾਡੇ ਨਗਰਾਂ ਦੇ ਵਿੱਚੋਂ ਨਤਮਸਤਕ ਹੋਣ ਲਈ ਪਹੁੰਚੇ ਬਜ਼ੁਰਗ, ਬੀਬੀਆਂ, ਬੱਚੇ, ਛੋਟੇ ਛੋਟੇ ਬੱਚੇ ਤੜਫ ਰਹੇ ਆ ਇਹੋ ਜਿਹੀ ਧੁੱਪ ਦੇ ਵਿੱਚ, ਪੱਥਰਾਂ ਦੇ ਉੱਤੇ ਮਾਰ ਮਾਰ ਗੋਲੀਆਂ ਸੁੱਟ ਦਿੱਤੇ ਸਨ ਤਪਦੀ ਧਰਤੀ ਤੇ। ਔਰ ਤੁਹਾਡੀਆਂ ਬੇਟੀਆਂ, ਮਾਈਆਂ, ਬੀਬੀਆਂ, ਜਿਨ੍ਹਾਂ ਦੇ ਬੱਚਿਆਂ ਨੂੰ ਜਨਮ ਦੇਣਾ ਸੀ, ਉਹਨਾਂ ਦੇ ਕਤਲ ਹੋਏ, ਉਹਨਾਂ ਦਾ ਖੂਨ ਡੁੱਲ੍ਹਿਆ, ਅਣਜੰਮੇ ਸਾਡੇ ਸ਼ਹੀਦ ਹੋਏ। ਇਸ ਕਰਕੇ ਭਰਾਵੋ, ਭੁੱਲ ਨਾ ਜਾਇਓ, ਤੁਹਾਨੂੰ ਕਸਮ ਹੈ ਉਸ ਖੁਦਾ ਦੀ, ਜੇ ਤੁਸੀਂ ਅਕਾਲ ਤਖਤ ਸਾਹਿਬ ਨੂੰ ਵੋਟ ਨਾ ਪਾਈ, ਤੁਸੀਂ ਸਿੱਖ ਕਹਾਉਣ ਦੇ ਆਦੀ ਨਹੀਂ ਹੋ ਸਕਦੇ। ਔਰ ਸਾਨੂੰ ਸ਼ਰਮ ਆਊਗੀ ਸਦਾ ਜੇ ਅਸੀਂ ਇਸ ਸ਼ਹੀਦ ਦੇ ਬੇਟੇ ਨੂੰ ਵੋਟ ਨਾ ਪਾਈ। ਸਾਡੀਆਂ ਲੇਹ ਫਾਲਾਂ ਸਾਰੀ ਦੁਨੀਆ ਤੇ ਵੋਟਾਂ ਪਾਈਆਂ। ਭਰਾਵੋ, ਵੋਟ ਪਾ ਕੇ ਸਰਬਜੀਤ ਸਿੰਘ ਖਾਲਸਾ ਨੂੰ ਜਦੋਂ ਤੁਸੀਂ ਲੋਕ ਸਭਾ ਦੇ ਵਿੱਚ ਪਹੁੰਚਿਆ ਕਰੋਗੇ, ਇੱਕ ਪਾਸੇ ਬੈਠੇ ਹੋਣਗੇ ਸਾਡੇ ਅਕਾਲ ਤਖਤ ਢਾਉਣ ਵਾਲਿਆਂ ਦੇ ਵਾਰਸ, ਦੂਜੇ ਪਾਸੇ ਤੁਹਾਡਾ ਸ਼ਹੀਦ ਭਾਈ ਬੇਅੰਤ ਸਿੰਘ ਦਾ ਸਪੁੱਤਰ ਬੈਠਾ ਹੋਊਗਾ ਭਾਈ ਸਰਬਜੀਤ ਖਾਲਸਾ, ਜਿਨ੍ਹਾਂ ਦੀ ਅੱਖ 'ਚ ਅੱਖ ਪਾ ਕੇ ਝਾਕ ਨਹੀਂ ਸਕਣਗੇ ਉਹ ਦੁਸ਼ਮਣ। ਉਹਨਾਂ ਦੁਸ਼ਮਣਾਂ ਨੂੰ ਹਾਰ ਦੇਣ ਵਾਸਤੇ ਸਾਡਾ ਹੱਕ ਬਣਦਾ। ਭੁੱਲ ਜਾਓ ਕਿਸੇ ਪਾਰਟੀਆਂ ਨੂੰ, ਅੱਜ ਸਾਰਿਆਂ ਨੂੰ ਹੱਕ ਬਣਦਾ ਇੱਕ ਇੱਕ ਵੋਟ। ਬੇਨਤੀ ਆ ਤੁਹਾਨੂੰ ਹੱਥ ਜੋੜ ਕੇ, ਤੁਹਾਡੇ ਸਿਰ ਅੱਗੇ ਝੁਕਦਾ ਸਾਡਾ, ਕਿ ਤੁਸੀਂ ਵੋਟ ਭਾਈ ਸਰਬਜੀਤ ਖਾਲਸਾ ਦੇ ਚੋਣ ਨਿਸ਼ਾਨ ਗੰਨਾ ਕਿਸਾਨ ਤੇ ਪਾਉਣੀ ਹੈ। ਇੰਨਾ ਕੁਝ ਕਹਿੰਦਾ ਮੈਂ, ਸਮਾਂ ਬਹੁਤ ਥੋੜਾ, ਇਹ ਅਖੀਰ ਦੇ ਵਿੱਚ ਬੇਨਤੀ ਕਰਦਾ ਕਿ ਭਰਾਵੋ, ਭੁੱਲ ਨਾ ਜਾਇਓ ਜੂਨ 84 ਨੂੰ। ਅੱਜ ਜੂਨ 1 ਹੈ, ਉਹ ਜੂਨ ਹੈ ਜਿਸ ਦਿਨ ਤੋਂ ਹਮਲਾ ਸ਼ੁਰੂ ਹੋਇਆ ਸੀ। ਤੁਹਾਨੂੰ ਖਰੀਦ ਜੋੜਿਆ ਤੁਹਾਡੇ, ਆਪਾਂ ਲਾਉਣੀ ਮੱਲਮ ਵੋਟ ਦੇ ਨਾਲ। ਇਸ ਕਰਕੇ ਵੋਟ ਸਰਬਜੀਤ ਖਾਲਸਾ ਨੂੰ ਪਾ ਦਿਓ। ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਮਹਾਨ ਅਤੇ ਮਸ਼ਹੂਰ ਨਗਰ ਸੁਖਾਨੰਦ ਦੇ ਸਾਰੇ ਹੀ ਗੁਰਸਿੱਖ ਵੀਰੋ, ਪਤਵੰਤਿਓ, ਮਾਈ ਭਾਈ, ਸਾਰੇ ਸੰਗਤ ਰੂਪ ਵਿੱਚ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੋਈ ਕਹਿਣ ਵਾਲੀ ਗੱਲ ਬਾਕੀ ਨਹੀਂ ਰਹੀ। ਵੋਟਾਂ ਹੁਣ ਬਹੁਤ ਛੋਟੀ ਚੀਜ਼ ਰਹਿ ਗਈਆਂ। ਇਸ ਮਾਹੌਲ ਨੂੰ ਲੈ ਕੇ ਜਿਹੜੀ ਫਰੀਦਕੋਟ ਦੀ ਧਰਤੀ ਤੇ ਅੱਜ ਦਾ ਮਾਹੌਲ ਸਿਰਜਿਆ, ਖਾਲਸਾਈ ਮਾਹੌਲ, ਜਿਸ ਨੂੰ ਰੋਕਣ ਵਾਸਤੇ ਸਮੇਂ ਦੀਆਂ ਸਰਕਾਰਾਂ ਨੇ ਯਤਨ ਲਾਇਆ, ਜਿਸ ਨੂੰ ਰੋਕਣ ਵਾਸਤੇ ਸੈਂਟਰ ਦੀ ਸਰਕਾਰ ਨੇ ਸਾਡੇ ਤੇ ਫੌਜ ਦੀਆਂ ਧਾਰਾਂ ਚੜ੍ਹਾਈਆਂ, ਤੇ ਜਿਸ ਜਾਹੋ ਜਲਾਲ ਨੂੰ ਰੋਕਣ ਵਾਸਤੇ ਸਾਡੇ ਵਾਲਿਆਂ ਨੇ ਸਾਥ ਦਿੱਤਾ, ਉਹ ਜਾਹੋ ਜਲਾਲ ਅੱਜ ਫਰੀਦਕੋਟ ਦੀ ਧਰਤੀ ਤੇ ਆ। ਵੋਟ ਬਹੁਤ ਛੋਟੀ ਰਹਿ ਗਈ ਹੁਣ। 40 ਸਾਲ ਤੋਂ ਉਸ ਮਹਾਨ ਕੁਰਬਾਨੀ ਦੇਣ ਵਾਲੇ ਭਾਈ ਬੇਅੰਤ ਸਿੰਘ ਦਾ ਪਰਿਵਾਰ ਤੇ ਪੁੱਤ 40 ਸਾਲਾਂ ਬਾਅਦ ਆ ਪਿਆਰ ਭਾਲਦਾ ਸੀ ਕੌਮ ਦਾ, ਅੱਜ ਉਹ ਪਿਆਰ ਮਿਲ ਗਿਆ। ਵੋਟ ਬਹੁਤ ਛੋਟੀ ਚੀਜ਼ ਹੈ। ਇੱਕ ਮੈਂ ਬੇਨਤੀ ਕਰਦੇ ਹਾਂ, ਤੁਹਾਡੇ ਨਗਰ ਚੋਂ ਆਵਾਜ਼ ਆਊਗੀ ਮੁੱਖ ਮੰਤਰੀ ਦੇ ਕੰਨਾਂ ਤੱਕ। ਇਹ ਤੁਹਾਡੇ ਵਾਲੇ ਬੱਚੇ ਨੂੰ ਤਾਂ ਮੈਂ ਹੱਥ ਫੜ ਕੇ ਪੁੱਛਿਆ ਸੀ ਵੀ ਕੌਮ, ਪੰਜਾਬ ਅਤੇ ਪੰਥ ਲਈ ਕਲਮ ਕਦੋਂ ਚਲਾਓਗੇ? 2.5 ਸਾਲ ਹੋ ਗਏ। ਓ ਮੁੱਖ ਮੰਤਰੀ ਪੰਜਾਬ, ਤੈਨੂੰ ਪੰਜਾਬ ਦੇ ਲੋਕਾਂ ਨੇ ਗੱਲਾਂ ਕਰਨ ਵਾਸਤੇ ਨਹੀਂ ਦਿੱਤਾ ਸੀ ਮੌਕਾ। ਤੈਨੂੰ ਪੰਜਾਬ ਦੇ ਲੋਕਾਂ ਨੇ ਫੜ੍ਹਿਆਂ ਦੇ ਵਿੱਚ ਬੈਠ ਕੇ ਥੁੱਕੀ ਮੜੇ ਪਕਾਉਣ ਵਾਸਤੇ।